ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਮੇਰੇ ਭਰਾ ਆ ਰਹੇ ਨੇ ਜੀ ਕੈਨੇਡਾ ਤੋਂ, ਭਤੀਜਾ ਵੀ ਆ ਰਿਹਾ ਹੈ ਤੇ ਨਾਲ, ਤੇ ਮੈਨੂੰ ਬਹੁਤ ਜ਼ਿਆਦਾ ਚਾਅ ਹੋ ਰਿਹਾ ਹੈ। ਮੇਰਾ ਧਰਤੀ ਨਾਲ ਪੈਰ ਨਹੀਂ ਲੱਗ ਰਿਹਾ ਜੀ। ਮੈਨੂੰ ਇੰਨੀ ਖੁਸ਼ੀ ਹੋਈ ਰਹੀ ਹੋ ਰਹੀ ਹੈ ਕਿ ਮੇਰੇ ਭਰਾ ਤੇ ਭਤੀਜਾ ਆ ਰਹੇ ਨੇ। ਤੇ ਆਪਾਂ ਚਲੋ ਜੀ ਮਿਲਦੇ ਆ ਉਹਨਾਂ ਨੂੰ ਆਇਆਂ ਨੂੰ, ਤੇ ਆ ਦੇਖਦੇ ਆ ਜੀ ਆਪਾਂ ਉਹਨਾਂ ਲਈ ਕੀ ਕੀ ਬਣਾਇਆ। ਲਓ ਜੀ, ਅੱਜ ਮੇਰੇ ਭਾਈ ਤੇ ਭਤੀਜੇ ਆ ਰਹੇ ਨੇ ਜੀ ਕੈਨੇਡਾ ਤੋਂ, ਤੇ ਆਪਾਂ ਮਿਲਣ ਮੈਨੂੰ, ਤੇ ਆਪਾਂ ਰੈਡੀ ਕਰ ਲਏ ਆ ਲੱਡੂ ਇੱਧਰ, ਤੇ ਲੱਡੂ, ਕੋਕ, ਬ੍ਰੈਡ ਇਹ ਲੈਣ ਗਏ ਹੋਏ ਨੇ, ਕਿਉਂਕਿ ਇੰਨਾ ਟਾਈਮ ਹੈ ਨਹੀਂ ਸੀਗਾ। ਨਹੀਂ ਤਾਂ ਮੈਂ ਹਮੇਸ਼ਾ ਹਰ ਚੀਜ਼ ਘਰੇ ਹੀ ਬਣਾਉਂਦੀ ਆ ਤੇ ਕਦੇ ਮੈਂ ਬਾਜ਼ਾਰੋਂ ਕੋਈ ਚੀਜ਼ ਨਹੀਂ ਲੈ ਕੇ ਆਂਦੀ ਹੈਗੀ, ਪਰ ਹੁਣ ਇੰਨਾ ਟਾਈਮ ਨਹੀਂ ਹੈਗਾ ਕਿਉਂਕਿ ਮੌਕੇ ਤੇ ਹੀ ਉਹਨਾਂ ਦੀ ਸਲਾਹ ਬਣੀ ਹੈ ਟਾਈਮ ਤੇ ਹੀ। ਤੇ ਆਪਾਂ ਚਾਹ ਵੀ ਧਰ ਦਿੱਤੀ ਆ, ਤੇ ਫਿਰ ਬੈਠ ਕੇ ਗੱਲਾਂ ਗੁੱਲਾਂ ਮਾਰਾਂਗੇ ਆਪਾਂ ਉਹਨਾਂ ਨਾਲ। ਇਸ ਕਰਕੇ ਆਪਾਂ ਹੁਣ ਸਾਰਾ ਰੈਡੀਮੇਡ ਹੀ ਚੱਲੂਗਾ ਅੱਜ, ਕਿਉਂਕਿ ਹੁਣ ਇੰਨਾ ਟਾਈਮ ਹੈ ਨਹੀਂ ਸੀਗਾ ਵੀ ਜਿਹੜਾ ਮੈਂ ਘਰੇ ਬਣਾ ਸਕਾਂ। ਤੇ ਉਹਨਾਂ ਨੇ ਜਲਦੀ ਫੋਨ ਕਰਤਾ ਵੀ ਭੈਣੇ ਆ ਰਹੇ ਹਾਂ ਅਸੀਂ ਤੇਰੇ ਕੋਲ ਨੂੰ। ਤੇ ਚਲੋ ਜੀ ਮਿਲਦੇ ਹਾਂ ਜੀ ਉਹਨਾਂ ਨੂੰ ਆਇਆਂ ਨੂੰ। ਲਓ ਜੀ, ਆਪਾਂ ਸਾਰਾ ਸਮਾਨ ਹੁਣ ਟੇਬਲ ਤੇ ਰੱਖ ਦੇਣਾ ਉੱਧਰ, ਤੇ ਫਿਰ ਆਪਾਂ ਬੈਠ ਕੇ ਗੱਲਾਂ ਵੀ ਕਰਨੀਆਂ ਨੇ। ਲੈ ਦੱਸ, ਇੰਨਾ ਚਿਰ ਰਹਿੰਦਾ ਰਹਿੰਦਾ ਮੁੰਡਾ ਘਰ ਭੁੱਲ ਗਿਆ। ਲੈ ਆ ਗਿਆ।
ਮੈਨੂੰ ਪਤਾ ਸੀ ਉਹ ਉੱਥੇ ਉਹੀ ਉੱਥੇ ਕਿੱਥੇ ਖੜੇ ਪਹਿਲਾਂ ਆਪਾਂ ਉੱਥੋਂ ਵੀ ਆਉਂਦੇ ਹੁੰਦੇ ਆਹ ਗਲੀ ਜਾ ਕੇ।
ਸ਼ੁਕਰ ਮੇਰਾ ਤਾਂ ਧਰਤੀ ਨੂੰ ਪੈਰ ਨਹੀਂ ਲੱਗ ਰਿਹਾ।
ਮੇਰਾ ਤਾਂ ਆਪ ਮੈਂ ਤਾਂ ਆਪ ਗੁੱਠਿਆਂ ਤੇ ਹੀ ਆਇਆ।
ਅੱਛਾ, ਸਹੀ ਗੱਲ ਆ, ਮੇਰਾ ਨਹੀਂ ਧਰਤੀ ਨੂੰ ਪੈਰ ਲੱਗਦਾ। ਹਾਏ ਮੇਰਾ ਭਾਈ ਹੈ। ਹੋਰ ਕਿਵੇਂ ਆ, ਕੀ ਹਾਲ ਆ?
ਵਧੀਆ, ਵਧੀਆ।
ਵਧੀਆ।
ਹਾਂ।
ਲੈ ਮੇਰਾ ਭਤੀਜਾ ਵੀ ਆ ਗਿਆ ਬਾਈ।
ਹੂੰ।
ਲੈ ਫੜ, ਤੂੰ ਸਾਡੀ ਵੀਡੀਓ ਬਣਾ। ਮੇਰਾ ਤਾਂ ਧਰਤੀ ਨੂੰ ਪੈਰ ਨਹੀਂ ਲੱਗਦਾ ਹੈਗਾ।
ਇਹ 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 ਤਾਂ ਵੱਡੀ ਸਕਰੀਨ ਚ ਆਊ।
ਢਿੱਡ
ਹਾਂ।
ਹਾਂ ਲੈ ਮੈਂ ਬਣਾਵਾਂ।
ਹਾਂਜੀ ਹਾਂਜੀ, ਪੂਰਾ ਵਧੀਆ।
ਅਹ ਨੇੜੇ ਹੋ ਗਈ ਥੋੜੀ ਜੀ ਸਕਰੀਨ ਹੈ।
ਆ ਦੇ।
ਪਹਿਲਾਂ ਉਹ ਗੇਟ ਸੀ ਇਹਦੇ ਵਿੱਚ।
ਨਹੀਂ ਨਹੀਂ, ਹਾਂ, ਕੰਧ ਇੱਥੇ ਸੀਗੀ ਹੈ ਨਾ।
ਹੈਂ? ਨਹੀਂ ਨਹੀਂ, ਇੱਥੇ ਸੀ।
ਅੱਛਾ, ਹਾਂ ਹਾਂ ਹਾਂ।
ਹਾਂ, ਉਰੇ ਸੀ। ਆ ਸਾਰਾ ਫਿਰ ਮੁੱਲ ਲਿਆ।
ਲੜਨਾ ਤੁਸੀਂ ਤਾਂ ਲੜਿਓ।
ਉਧਰ ਹੈਗਾ ਬੈੱਡ, ਹੈਗਾ ਉਧਰ ਵੀ, ਉੱਥੇ ਅੰਦਰ ਹੀ।
ਉਹ ਵਾਸ਼ਰੂਮ ਕਿੱਥੇ?
ਇੱਧਰ ਇੱਧਰ
ਕਹਿੰਦੇ ਮਿਸਤਰੀਆਂ ਨੇ ਲੁਧਿਆਣੇ ਪਏ ਨਾਲ।
ਮਿਸਤਰੀ ਲੱਗੇ ਹੋਏ ਆ, ਉਹਦੇ ਕਰਕੇ ਫਿਰ।
ਮਿਸਤਰੀ ਦਾ ਬਹੁਤ ਤੰਗ ਆ।
ਹਾਂ
ਸਾਰੇ ਪਾਸੇ ਇਹੀ ਕੰਮ ਆ।
ਤੇਰੀ ਕੋਠੀ ਹੋ ਗਈ ਪੂਰੀ?
ਪੂਰੀ ਹੋ ਗਿਆ, ਹੁਣ ਥੋੜਾ ਥੋੜਾ ਕੰਮ ਕਰਾਉਣ ਨੂੰ ਲਾਏ ਹੋਏ ਨੇ, ਪਰਦੇ ਪੁਰਦੇ ਲਵਾਏ ਨੇ ਆ ਕੇ।
ਅੱਛਾ, ਕਰਨਾ ਪ੍ਰੋਗਰਾਮ। ਕਮਲ ਨਹੀਂ ਆਈ ਅਜੇ?
ਨਾ।
ਇਕੱਲੇ ਹੀ ਰਹਿਣਾ।
ਛਾਪਾ ਮਾਰ ਰਿਹਾ, ਦੇਖ ਲੈ ਟਾਈਮ ਤੇ ਹੀ ਦੱਸ ਕੇ ਆ ਗਈ।
ਮੈਂ ਤਾਂ ਕ- ਮਤਲਬ ਮੈਂ ਸੰਡੇ ਨੂੰ ਟਿਕਟ ਲਈ ਸੀ, ਮੰਡੇ ਨੂੰ ਆ ਗਿਆ ਸੀ।
ਭੂਆ ਜੀ ਹੋਣੀ
ਬੀਬੀ ਦਾ ਪਿੰਡ।
ਇੱਥੇ ਆ ਗਏ?
ਹਾਂ, ਕਦੋਂ ਦੇ ਆਏ ਨੇ, ਦੋ ਤਿੰਨ ਮਹੀਨੇ ਬਾਪੂ ਜੀ।
ਅੱਛਾ, ਫੁੱਫੜ ਜੀ।
ਦੋਨੇ ਨੇ।
ਅੱਛਾ, ਪਤਾ ਹੀ ਨਹੀਂ ਲੱਗਿਆ ਹੈਗਾ ਮੈਨੂੰ ਤਾਂ।
ਹਾਂ, ਤੂੰ ਜਾਇਆ ਉਹਦੀ।
ਮੈਂ ਜਾਊਂਗੀ ਫਿਰ ਹੁਣ ਜੇ ਪਤਾ ਲੱਗਿਆ ਨਾ, ਕੋਈ ਫੋਨ ਹੀ ਨਹੀਂ।
ਮੈਨੂੰ ਪਤਾ ਲੱਗ ਗਿਆ ਸੀ ਵੀ ਜਿਹੜੀ ਇੱਟਾਂ ਜਿਹੀਆਂ ਰੱਖਦੇ ਨੇ, ਉੱਥੇ ਹੀ ਰੱਖਦੇ ਨੇ
ਅੱਛਾ,
ਵੀ ਹੁਣ ਆਸਟ੍ਰੇਲੀਆ 'ਚ ਤਾਂ ਇੱਟ ਰੱਖਣੋਂ ਰਹੇ।
ਹਾਂ, ਸਹੀ ਗੱਲ ਹੈ, ਆਸਟ੍ਰੇਲੀਆ 'ਚ ਤਾਂ ਰੱਖਣ ਰਹੇ ਹੈ ਨਾ। ਚੱਲ ਕੋਈ ਨਾ, ਵਾਹਿਗੁਰੂ। ਹੋਰ ਸਾਰੇ ਪਰਿਵਾਰ ਸਾਰੇ ਠੀਕ ਨੇ ਇੱਧਰ?
ਵਧੀਆ ਸਾਰੇ।
ਮੈਂ ਭਾ ਵਿਆਹ ਆਏ ਹੋਏ ਹੋ ਤੁਸੀਂ, ਹੈ ਨਾ ਇੱਧਰ?
ਅਹ ਨਹੀਂ, ਇਹ ਵਿਆਹੇ ਹੋਏ ਨੇ ਪਿੰਡ, ਇਹ ਸਾਲਾ ਵਾਧੂ ਦਾ ਫੁੱਫੜ ਬਣਿਆ ਫਿਰਦਾ।
ਹਾਂ,
ਹੋਰ ਨਾ ਕੋਈ ਔਖੇ ਹੋਏ, ਨਾ ਭਾਈ ਕਹਿਣ ਜੋਗੇ, ਉਧਰ ਕਹਿੰਦੇ ਮਾਮਾ ਜੀ, ਉਧਰ
ਦੂਰੀ ਰਿਸ਼ਤੇਦਾਰੀ ਹੋ ਗਈ।
ਇੱਕ ਪਾਸੇ ਭੂਆ ਲੱਗਦੀ ਆ ਉਹ,
ਹੂੰ, ਅੱਛਾ, ਫੁੱਫੜ ਲੱਗਦਾ ਹੈ।
ਇਹਦਾ ਫਿਰ ਫੁੱਫੜ ਹੀ ਲੱਗਿਆ।
ਸਹੀ ਗੱਲ ਹੈ ਨਾ। ਹੁਣ ਹੁਣ ਨਹੀਂ ਹੈਗਾ, ਹੁਣ ਦੇ ਉਰੇ ਵੀ ਆਪਣੇ ਵੀ ਇੱਥੇ ਕਈਆਂ ਦੇ ਹੋਇਆ ਇਕੜੇ ਰਿਸ਼ਤੇ ਮਾਸੀਆਂ ਦੇ।
ਤੂੰ ਬਹਿ ਜਾ, ਆ ਜਾ, ਆਪਾਂ ਗੱਲ ਕਰੀਏ।
ਗੱਲਾਂ ਕਰਦੇ ਆ, ਪਹਿਲਾਂ ਖਾਣੇ ਪੀਣੇ ਆ, ਆ ਜਾਣ ਦੇ ਮੁੰਡੇ ਨੂੰ ਮੇਰੇ ਨੂੰ ਬਾਹਰ,
ਆਹੋ, ਆਹ ਤਾਂ ਪਾਣੀ ਬੋਤਲ ਵਾਲਾ ਹੀ ਆ।
ਬੰਟੀ ਨੂੰ।
ਹਾਂ,
ਹਾਂ ਹਾਂ, ਪੀਓ।
ਮੇਰੇ ਪਾਣੀ ਬੋਤਲ
ਹੈਗਾ ਵੀ ਪਾਣੀ
ਪਾਣੀ ਨਹੀਂ, ਮੈਂ ਮੈਂ
ਹਾਂ, ਕੁਛ ਮੈਨੂੰ ਬੰਟੀ ਦਾ ਸੀਗਾ, ਮੈਂ
ਟੇਸਟ ਦਾ ਫਰਕ ਪਈ ਜਾਂਦਾ।
ਛੇ ਮੈਂ ਦਿਨ ਦਿਨ ਮੇਰੇ ਕੋਲ ਥੋੜੇ ਸੀ, ਸੱਤ ਅੱਠ ਦਿਨ ਬਿਮਾਰ ਰਿਹਾ ਮੇਰਾ,
ਟੇਸਟ ਦਾ ਸਾਨੂੰ ਸਾਨੂੰ ਸਵਾਦ ਨਹੀਂ ਲੱਗਦਾ ਪਾਣੀ। ਹੂੰ
ਹੂੰ
ਜਿਹੜੇ ਵਿਆਹ ਆਇਆ ਤੇ ਵਿਆਹ ਹੀ ਨਹੀਂ ਜਾ ਹੋਇਆ।
ਹੂੰ
ਹੂੰ ਚੱਲ ਕੋਈ ਨਾ। ਇਹ ਆ ਕੇ ਨਾ ਪਾਣੀ ਦਾ ਬਦਲਾਅ ਹੋ ਜਾਂਦਾ, ਉੱਧਰੋਂ ਆ ਕੇ ਬਾਹਰੋਂ ਆ ਕੇ ਫਰਕ ਪੈ ਜਾਂਦਾ ਸਾਰਿਆਂ ਨੂੰ ਇਹ।
ਨਹੀਂ, ਫੂਡ ਪੋਇਜ਼ਨ ਜੀ ਹੋ ਗਈ ਮੇਰੇ ਅੰਦਰ, ਉਹਦੇ ਕਰਕੇ ਚੱਕਰ ਪੈ ਗਿਆ ਸੀ।
ਚਲੋ।
ਇੱਧਰ ਆ ਕੇ ਮਸਾਲੇ ਮਸੂਲੇ ਵਾਲੀਆਂ ਵੱਧ ਹੋ ਜਾਂਦੀਆਂ ਚੀਜ਼ਾਂ ਹਨਾ।
ਨਹੀਂ, ਗਲ ਖਰਾਬ ਹੋ ਗਈ ਮੈਨੂੰ ਲੱਗਦਾ, ਇੱਥੇ ਵੀ ਹੋਏ ਹੋਏ ਸੀ ਲੋਕਾਂ ਦੇ
ਹੂੰ
ਹੂੰ ਮੈਂ
ਥੋੜੇ ਦਿਨ।
ਸਰਦੀਆਂ ਹੋ ਜਾਂਦਾ।
ਮੈਂ ਨਹੀਂ, ਮੈਨੂੰ
ਸਾਡਾ ਵੀ ਹੋ ਗਿਆ ਸੀ, ਉੱਧਰੋਂ ਆਉਂਦੇ ਹੀ ਸਾਰੇ ਤੇ ਜੀਰੀਆਂ ਜੂਰੀਆਂ ਵੱਢ ਕੇ ਹਟੇ ਸੀ ਲੋਕ, ਜਾਂ ਵੱਢਦੇ ਹੀ ਸੀਗੇ।
ਤੁਸੀਂ ਮੈਨੂੰ ਲੱਗਦਾ ਨਵੰਬਰ ਚ ਆਏ ਹੋ ਹਨਾ?
ਐਤਕੀ ਨਾ
ਅਸੀਂ ਅਕਤੂਬਰ ਚ ਚੌਵੀ ਨੂੰ
ਹਾਂ,
ਮੈਂ ਮਿਸਤਰੀ ਵੀ ਲੱਗੇ ਰਹੇ ਨੇ ਤੇ ਮੈਂ ਬਾਹਰ ਨਹੀਂ ਨਿਕਲੀ ਢਾਈ, ਮੈਂ ਤਾਂ ਇਹ ਨਾ ਸਵੇਰ ਦੀ ਚਾਹ ਹੀ ਬਣਾਉਂਦੀ ਸੀ।
ਤੇ ਜੀਰੀਆਂ ਵੱਢਦੇ ਸੀਗੇ, ਆਉਂਦੇ ਸਾਰ ਪੀਏ ਤੇ ਉੱਥੇ ਕਿਤੇ ਨੇ ਗਲ ਫੜ ਲਿਆ।
ਮੈਂ ਕਿਹਾ ਮੈਂ ਤਾਂ ਦੋ ਢਾਈ ਮਹੀਨੇ ਨਹੀਂ ਹਟਦਾ, ਫਿਰ ਖੰਘ ਜ਼ੁਕਾਮ ਹੋ ਜਾਂਦਾ ਜੀ।
ਪਹਿਲਾਂ ਇਹ ਕਿਚਨ ਨਹੀਂ ਸੀ ਹੈਗੀ।
ਹਾਂ, ਆਹ ਕਿਚਨ ਸੀ।
ਆਹ ਕਿਚਨ ਸੀ ਉਰੇ,
ਹਾਂ,
ਹਾਂ, ਖੋਲਤੀ।
ਆਹ ਖੋਲ ਕੇ ਹੁਣ ਬੜਾ ਹੀ ਕਰਤਾ ਉਹਨਾਂ ਨੇ।
ਇਹ ਵੱਡਾ ਪਵੀ ਦਾ ਕਮਰਾ ਐਨ ਵਧੀਆ ਬਣਾ ਦੇਣਾ ਆਪਾਂ ਨੇ, ਡੈਕੋਰੇਸ਼ਨ ਪੂਰੀ ਕਰ ਦੇਣੀ ਇਹਦੀ।
ਵਧੀਆ।
ਤੇ ਬਾਕੀ ਆ ਫਿਰ ਤਾਂ
ਇੱਟ ਇੱਟ ਕਿੱਥੇ ਲਾ- ਲਾਈ ਸੀ? ਇੱਟ ਕਿੱਥੇ ਲਾਉਂਦੇ?
ਦੱਸਦੇ ਆ, ਗੱਡੀ ਵਾਲਾ ਕਮਰਾ ਬਣਾਇਆ,
ਅੱਛਾ।
ਉਹ ਦਿਖਾਉਂਦੇ ਆ ਫਿਰ ਬਾਅਦ ਚ ਘੁੰਮ ਕੇ, ਹੈ ਨਾ। ਚਲੋ ਲਿਆਈਏ ਹੁਣ ਆਪਾਂ ਖਾਣ ਪੀਣ ਨੂੰ। ਇਹ ਕਹਿੰਦੇ ਸੀ ਵੇਟ ਨਹੀਂ ਹੋਣੀ ਹੈਗੀ ਸਾਤੋਂ ਭਾਈ।
ਹੋਰ।
ਹੋਰ।
ਹੂੰ ਹੂੰ
ਮੈਂ ਮੈਂ ਵੀ ਜਾਣਾ ਹੀ ਆ ਬਸ।
ਤੇ ਟਾਈਮ ਲੱਗ ਜਾਂਦਾ।
ਮੈਂ ਕਿਹਾ ਪਲੇਟ ਕੱਢਿਓ। ਉਹ ਵੀ ਖਾਓ ਜਿਹੜੀ ਚੀਜ਼ ਖਾਣੀ ਆ।
ਤੁਸੀਂ ਲੈ ਲਓ ਜੀ।
ਨਹੀਂ, ਕੋਈ ਨਾ ਖਾਊਂਗਾ।
ਚਲੋ ਐਂ ਕਰੋ, ਇੱਕ ਜਣਾ ਉੱਥੇ ਨੂੰ ਹੋ ਜਾਓ ਬੇਅੰਤ, ਆ, ਰਜ ਤੂੰ ਹੋ ਜਾ।
ਇੱਕ
ਹੂੰ
ਤੁਸੀਂ ਇੱਥੇ।
ਹਾਂ, ਹੁਣ ਸਾਲਾ ਬਣੋਈ ਆ। ਚਲੋ ਵੀ ਬਣਾਈ।
ਕੋਕ ਤਾਂ ਪੀ ਲੈਣਾ ਹਾਂ।
ਉਹ ਪੀ ਲੇਗਾ।
ਹੂੰ
ਨਹੀਂ, ਕੋਕ ਨਹੀਂ ਪੀਣਾ ਮੈਂ।
ਹਾਂ, ਫਿਰ ਕੀ ਪੀਏਗਾ?
ਘੱਟ ਆ, ਠੰਡਾ ਨਹੀਂ ਹੈਗਾ, ਉਹ ਗਰਮ ਆ ਉਹ।
ਮੈਂ ਬੰਦ ਕਰਿਆ ਹੋਇਆ ਜੀ ਜਮੀ।
ਫਿਰ ਤੁਸੀਂ ਜੂਸ ਲਿਆ ਦੋ, ਲਿਆਈਏ।
ਮਿੱਠਾ ਤਾਂ ਉਹ ਜ਼ਿਆਦਾ ਲੈਂਦਾ ਉਹ।
ਵਾਹ, ਮੈਂ ਕੋਈ ਨਹੀਂ, ਲੱਡੂ ਲੈ ਲੂੰ।
ਤਾਂ ਚੱਕ।
ਚੱਕ ਲੋ ਹੁਣ।
ਬਸ ਪਹਿਲਾਂ ਉਹ ਫਿਰ ਉਹ ਕੁਛ ਮਹਿੰਗੇ ਨੇ ਤਾਂ ਮੈਨੂੰ
ਦੇਖੀ, ਹੱਥ ਗਿਰ ਗਿਆ।
ਕੋਈ ਨਾ
ਨਹੀਂ ਨਹੀਂ, ਖਾਓ ਖਾਓ, ਹੁਣ ਖਾਣ ਲਈ ਫਿਰ ਅਸੀਂ ਇੱਥੇ ਵੰਡਣੇ ਹੀ ਆ।
ਲੈ ਫੜ।
ਨਹੀਂ, ਇਹ ਸਿੱਟਾ ਨਹੀਂ
ਬਸ ਇੱਕ ਬੰਦਾ ਸਾਡਾ।
ਸਿੱਟਣੇ ਤਾਂ ਕਾਨੂੰਨ ਨੇ, ਫਿਰ ਵੰਡ ਦਾਂਗੇ।
ਇੱਕ ਉਹ ਨਹੀਂ ਉਹਨੇ ਉਹਦੇ ਹਿੱਸੇ ਦਾ ਹੁਣ ਤੁਸੀਂ ਉਹ ਖਾਣਾ।
ਮੇਰੇ ਮਾਮਲੇ 'ਚ ਰਸਤੇ 'ਚ ਫਰੂਟ ਹੀ ਖਾਈ।
ਹਾਏ ਰੱਬਾ, ਮੈਂ ਤੈਨੂੰ ਕਿੰਨੂ ਉਹ ਛਿੱਲ ਕੇ ਦੇ ਦੇਵਾਂ?
ਇਹਨੂੰ ਜੂਸ ਜਿਹਾ ਕੱਢ ਦੇ ਦੂਏ ਲੋਟ।
ਮੈਂ ਕਿਹਾ ਸੀ ਉਹਦਾ ਪਲੱਗ ਨਹੀਂ ਹੈਗਾ ਉਹਦਾ, ਦੇਖ ਲਓ ਤੁਸੀਂ ਕਰ।
ਮੈਂ ਕਹਾਂ
ਚਲੋ ਉੱਠੋ ਤੁਸੀਂ, ਤੁਸੀਂ ਹੁਣ ਖਾ ਲਿਆ ਜੇ ਮੇਰੇ ਜਵਾਕ ਨੂੰ।
ਉਹ ਕਾਹਨੂੰ, ਮੈਂ ਤਾਂ ਕਹਿੰਦਾ ਚਾਹ ਪੀ ਲਓ ਉਹ ਤਾਂ ਇਹ
ਮੈਂ ਬਸ ਚਾਹ ਪੀ ਲੂੰਗਾ ਬਸ ਹੁਣ, ਬਾਕੀ ਰਹਿਣ ਦੋ ਹੁਣ ਤੁਸੀਂ ਕਾਹਨੂੰ ਖੇਚਲ ਕਰਨੀ, ਤੁਸੀਂ ਬੈਠੇ ਹੋ, ਵਧੀਆ ਸਮਾਂ ਵੀ।
ਗੱਲਾਂ ਮਾਰਦਾ।
ਪਹਿਲੀ ਗੱਲ ਗਲਤੀ ਤੇਰੀ ਹੈ, ਤੂੰ ਦੱਸਣਾ ਸੀਗਾ ਵੀ ਮੈਂ ਭੂਆ ਜੀ ਵੀ ਮੈਂ ਉਹ ਨਹੀਂ ਪੀਂਦਾ ਹੈਗਾ, ਹਨਾ।
ਕੋਈ ਨਾ, ਇਹਨਾਂ ਦੇ ਨਾਂ ਦਾ ਆਪਾਂ
ਕੋਈ ਗੱਲ ਨਹੀਂ ਬ੍ਰੋ, ਏਦਾਂ ਕੀ ਆ।
ਫੇਰ ਖਿੱਚ ਲਿਆਵਾਂਗੇ ਫਿਰ ਇਹਨੂੰ। ਹਾਂ ਜੀ, ਮੈਂ ਵੀ
ਕਿੰਨੇ ਦਿਨ ਦੀ ਛੁੱਟੀ ਹੈ?
ਅਗਲੀ ਵਾਰੀ ਮੈਂ ਲੋਟ ਹੋ ਕੇ ਆਉਂਗਾ, ਕੋਈ ਗੱਲ ਨਹੀਂ, ਫਿਰ ਪੰਜ ਦਸ ਕੁ ਦਿਨ।
ਹਾਂ, ਚਲੋ। ਉਹ ਵੀ ਆਏ ਹੋਏ ਹਰਪਾਲ ਵੀਰੇ ਹੋਣੀ ਵੀ, ਉਹਨਾਂ ਦਾ ਹੀ ਫੋਨ ਆਇਆ ਸੀਗਾ।
ਆਹ ਮੈਨੂੰ ਲੱਗਿਆ ਹੀ ਪਤਾ।
ਉਹਦਾ ਨੰਬਰ ਲੈ ਲਿਆ ਤੂੰ।
ਪਤਾ ਹੋਊਗਾ
ਹੂੰ
ਆਇਆ ਸੀ ਫੋਨ।
ਹਾਂ, ਬੈਠ ਉਹ ਜਮਾਈ ਨਹੀਂ ਉਹ ਹੋ ਗਿਆ, ਜਾ ਕੇ ਆਉਣਾ, ਦੇਖਦੇ ਇੱਕ ਦੋ ਦਿਨਾਂ ਤੱਕ।
ਇਧਰਲਾ ਨੰਬਰ ਤੋਂ
ਭਾਬੀ ਦਾ ਆਇਆ ਸੀਗਾ ਫੋਨ।
ਉੱਥੇ ਨਹੀਂ ਕਦੇ ਕੰਮ ਰਹਿਣਾ।
ਹੈ ਨਹੀਂ, ਚਲ ਕੋਈ ਨਾ, ਚਾਹ ਹੀ ਪੀ ਲੈਣਗੇ।
ਉੱਧਰ ਤਾਂ।
ਮੈਂ ਚਾਹ ਪੀ ਲੂਗਾ।
ਮੇਰਾ ਪਤਾ ਲੱਗ ਗਿਆ ਇਹਦਾ ਮੈਂ
ਨਾ, ਕਿਉਂਕਿ ਮੇਰੀ ਕਿਸੇ ਨਾਲ ਗੱਲ ਹੀ ਨਹੀਂ ਹੋਈ ਹੈਗੀ। ਅਹ ਕਿਰਨਜੀਤ ਭਾਬੀ ਨਾਲ ਕਰ ਲੈਣੀ ਅਸੀਂ ਜੁਗ ਜੁਗਨੂ ਦੇ ਦਿਨ ਗਏ ਆ ਮੈਰਿਜ ਐਨਵਰਸਰੀ ਤੇ, ਬਸ ਉਸ ਦਿਨ ਦੇ ਉਧਰ ਮਿਲੇ ਹਾਂ।
ਉਦੋਂ ਪਹਿਲਾਂ ਕਦੋਂ ਸੀ ਉਹਦੀ?
ਆਹ ਨਹੀਂ ਦੀ।
ਮਹੀਨਾ ਹੋ, ਕਿੰਨਾ ਚਿਰ ਹੋ ਗਿਆ? ਮਹੀਨਾ ਹੋ ਗਿਆ,
ਮੈਂ ਤਾਂ ਭੁੱਲ ਗਿਆ।
ਵੱਧ ਹੋ ਗਿਆ ਮਹੀਨੇ ਤੋਂ।
ਡੇਢ ਮਹੀਨਾ ਹੋ ਗਿਆ ਹੋਣਾ, ਮੈਨੂੰ ਤਾਂ ਤਰੀਕ ਵੀ ਨਹੀਂ ਯਾਦ।
ਉਹਦੀ ਮਨਾਈ ਸੀ ਕਿੱਥੇ?
ਹਾਂ, ਫਿਰ ਅਸੀਂ ਵਿਆਹ ਨਹੀਂ ਸੀ ਨਾ ਗਏ ਹੋਟਲ ਦੇ ਵਿੱਚ ਉੱਥੇ ਮਲੇਰਕੋਟਲੇ।
ਤੇਰੇ ਕੋਲੇ।
ਹੂੰ,
ਹੂੰ
ਉਹ ਵੀ ਆਈ ਹੋਈ ਸੀ।
ਹੂੰ ਹੂੰ
ਆਈ ਹੋਈ ਸੀ, ਚਲੇ ਗਈ ਹੈ ਨਾ ਮੈਨੂੰ ਲੱਗਦਾ।
ਬਾਕੀ
ਹੂੰ
ਮਲੇਸ਼ੀਆ ਘੁੰਮ ਕੇ ਫੇਰ ਕਹਾਂ ਗਏ ਨੇ ਉਹ?
ਉਹ ਵੀ ਚਲੇ ਗਏ।
ਨਾ ਉਹ ਤਾਂ ਗਿਆ।
ਨਾ, ਜੁਗਨੂ ਵੀ, ਉਹ ਵੀ ਮਲੇਸ਼ੀਆ ਗਈ, ਇਹ ਵੀ ਮਲੇਸ਼ੀਆ ਗਏ।
ਜੁਗਨੂ ਖੁਸ਼ ਰਹਿੰਦਾ ਪੂਰਾ।
ਹਾਂ, ਮਲੇਸ਼ੀਆ ਗਏ ਸੀ ਪਹਿਲਾਂ ਉਹ ਘੁੰਮਣ, ਫਿਰ ਉਧਰ ਹੀ ਉਧਰ ਚੜ ਗਈ ਹੋਣੀ ਆ ਉਹ ਕੈਨੇਡਾ ਨੂੰ। ਚਲੋ ਉਹਦਾ ਹੀ ਬਣ ਜਾਵੇ ਹੁਣ ਵਿਚਾਰੇ ਦਾ।
ਬੇਅੰਤ ਲੈ ਲਾ ਬ੍ਰੈਡ ਹੋਰ।
ਬੇਅੰਤ ਖਾਊ।
ਮੈਨੂੰ ਲੱਗਦਾ ਉਹਦਾ ਕੰਮ ਤਾਂ ਵਧੀਆ ਇੱਥੇ ਹੈ ਨਾ।
ਉਹਨੇ ਉਰੇ ਵੀ ਬਹੁਤ ਵਧੀਆ ਕੰਮ ਹੈ, ਹਾਂ, ਕਿਉਂਕਿ ਹੁਣ ਸਲੂਨ ਵਧੀਆ ਚੱਲਦਾ ਉਹਦਾ ਨਾਭੇ ਵਾਲਾ।
ਉਹਦਾ ਤਾਂ ਹੁਣ ਉਰੇ ਵੀ ਵਧੀਆ ਲੋਟ ਆ, ਕੰਮ ਵਧੀਆ ਕਰਦਾ।
ਹਮ। ਚਲੋ ਬਾਕੀ ਫਿਰ ਜਿੱਥੇ ਪਰਿਵਾਰ ਹੈ ਨਾ, ਉੱਥੇ ਜਾਣਾ ਤਾਂ ਪੈਂਦਾ ਹੀ ਆ।
ਪਰ ਜੇ ਉਹ ਉੱਥੇ ਵੀ ਕਰ ਲੂਗਾ ਨਾ, ਵਧੀਆ ਹੋ ਜੂ ਉੱਥੇ ਵੀ।
ਹਾਂ, ਜੇ ਇਹੀ ਕੰਮ ਉੱਥੇ ਹੋ ਜਾਊਗਾ।
ਹਾਂ, ਪਰ ਪਰ ਇੱਧਰੋਂ ਪੱਟਣਾ ਪਊਗਾ, ਪਰ ਇੱਧਰੋਂ ਜੁਗਾੜ ਪੱਟਣਾ ਪੈਣਾ।
ਹੂੰ। ਹਾਂ, ਇਹ ਤਾਂ ਹੈਗਾ।
ਉਹਦਾ ਪੱਟ ਜਾਊ।
ਨਹੀਂ, ਬ- ਇੱਧਰ ਚੱਲੀ ਜਾਂਦੇ ਹੁੰਦੇ ਨੇ।
ਇੱਧਰ ਤਾਂ ਹੁਣ ਗਾਹਾਂ ਤੋਂ ਗਾਹਾਂ ਸਾਂਭੀ ਜਾਂਦੇ ਨੇ ਨਾ, ਮੈਨੇਜਰ ਰੱਖ ਲੈਂਦੇ ਨੇ, ਉਹ ਕਰੀ ਜਾ ਸਾਂਭੀ ਜਾਂਦੇ ਨੇ।
ਇੱਧਰ ਅਗਲਾ ਕੋਈ ਮੂਹਰੇ ਰੱਖ ਲੈਂਦਾ ਨਾ। ਹਾਂ, ਪ- ਪੱਟਣ ਦੀ ਲੋੜ ਹੀ ਨਹੀਂ ਹੈ।
ਆਪਾਂ ਰੱਖ ਲੈਂਦੇ ਆਪਾਂ ਰੱਖ ਲੈਂਦੇ ਹੁਣ ਬ- ਆਪਾਂ ਬਥੇਰਾ ਟਾਈਮ ਲਾਇਆ ਵੀ ਚਲੋ ਇੱਥੇ ਹੀ ਆਉਂਦੇ ਹਾਂ।
ਹੂੰ। ਵੀ ਤੁਸੀਂ ਸਾਨੂੰ ਸੰਭਾਲਦੇ ਹੋ।
ਪਵੀ ਵੀ ਪਵੀ ਹੋਣੀ ਵੀ ਕਹਿੰਦੇ ਨੇ ਵੀ ਕੋਈ ਇੱਥੇ ਨਾ ਕੋਈ ਆਪਾਂ ਬਿਜ਼ਨਸ ਇੰਡੀਆ 'ਚ ਵੀ ਸ਼ੁਰੂ ਕਰੋ, ਹੈ ਨਾ।
ਪਰ ਸਾਂਭਿਆ ਜਾਊ।
ਹੂੰ, ਹਾਂ, ਸਾਂਭੇ।
ਆਪਾਂ ਭਾਈ ਸਾਂਭ ਲਾਂਗੇ, ਹੈ ਨਾ।
ਹਾਂ, ਵੀ ਇੱਥੇ ਵੀ ਚਾਹੀਦਾ ਆਪਾਂ ਨੂੰ, ਹੈ ਨਾ, ਕੋਈ ਨਾ ਕੋਈ।
ਹੂੰ ਹੂੰ। ਹੈਗਾ ਸਮਾਰਟ ਏਰੀਆ।
ਹੂੰ।
ਹੁਣ ਤਾਂ ਸਾਰੇ ਹੀ ਆਪਣੇ ਵੀ ਸਮਾਰਟ ਹੀ ਬਣਨ ਲੱਗ ਗਿਆ। ਹੁਣ ਆਹ ਦੋਰਾਹੇ ਕੋਲ ਇਹਨਾਂ ਦੋਰਾਹੇ ਬਾਹਰ ਨਿਕਲਦੀ ਸਾਰੇ।
ਨਹੀਂ ਹੁਣ ਤੂੰ ਕਦੇ ਨਹੀਂ ਕਦੇ ਫੀਲਿੰਗ ਨਹੀਂ ਲੈਣੀ, ਮਤਲਬ ਹੁਣ ਇਹਦੇ ਵੀ ਫਰੈਂਡ ਹੋਣਗੇ ਅੱਗੇ ਅੱਗੇ, ਫਿਰ ਉਹਨਾਂ ਦੇ ਮੰਮੀ ਡੈਡੀ ਨੂੰ ਮੂਹਰੇ ਮੂਹਰੇ ਕਰੀ ਫਿਰਨਗੇ।
ਹੂੰ। ਹੂੰ। ਹਾਂ।
ਹੁਣ ਇਹਦੀ ਫੀਲਿੰਗ ਕੀ ਹੋਊਗੀ ਉੱਥੇ? ਨਥਿੰਗ।
ਹੂੰ।
ਹਾਂ,
ਇੰਨਾ ਤਰਸ ਆਉਂਦਾ ਨਾ ਬਹੁਤ ਨਿਆਣਿਆਂ ਤੇ, ਬਹੁਤ ਤਰਸ ਆਉਂਦਾ ਵਿਚਾਰਿਆਂ ਤੇ।
ਆਏਂ ਸਾਰਾ।
ਹੂੰ।
ਤੂੰ ਨਾ ਪ- ਮਿੱਠਾ ਘੱਟ ਖਾਇਆ ਕਰ।
ਮਿੱਠੇ ਦੇ ਤਾਂ ਗੇੜੇ ਦਿੰਦੀ ਆ ਪੂਰੇ ਨੇ।
ਇਹ ਫਿਰ ਜਾਂਦੇ ਹੋਏ ਅਸੀਂ ਲੈਕਚਰ ਦੇ ਕੇ ਜਾਂਦੇ ਹੁੰਦੇ ਹਾਂ।
ਮਿੱਠਾ ਨਹੀਂ ਖਾਣਾ, ਰੋਟੀ ਘੱਟ ਕਰ ਦੇ, ਰੋਟੀ ਨਹੀਂ ਖਾਣੀ, ਚੀਨੀ ਚੀਨੀ ਬੰਦ ਕਰ ਦੇ, ਹੁਣ ਵਕਤ ਨਹੀਂ ਹੈਗਾ।
ਹਾਂ। ਹੂੰ, ਰੋਟੀ ਤਾਂ ਘੱਟੇ ਖਾਂਦੀ ਆ। ਚੀਨੀ ਜਿਹੜੀ ਚਾਹ ਹੀ ਪੀਂਦੇ, ਹੋਰ ਤਾਂ ਕੀ ਪੀਣੇ ਚੀਨੀ ਚ?
ਹਾਂ।
ਨਹੀਂ, ਉਹ ਤੇਰੇ ਸਾਹਮਣੇ ਕਹੀ ਜਾਂਦਾ, ਮੇਰੇ ਤੇ ਚੱਕੀ
ਨਹੀਂ, ਹੁਣ ਲੇਟ।
ਹੂੰ,
ਮੇਰੇ ਹੱਥ
ਤੇਰੇ ਭਾਈਆਂ ਨੂੰ ਇਹ ਕਹਿਤਾ ਮੈਂ ਕੱਲ ਨੂੰ ਮੈਨੂੰ ਨਾ ਲਾਂਭਾ ਦੇਣ।
ਹਾਂ, ਰਿਕਾਰਡ ਵੀ ਹੋ ਗਿਆ ਨਾ।
ਰਿਕਾਰਡ ਹੋ ਗਿਆ ਹੈ।
ਹੈ ਕੌਣ ਨੇ?
ਕੈਮਰੇ 'ਚ ਦੇਖਿਓ।
ਚਲੋ ਵੀ ਹੁਣ ਉੱਠੋ।
ਮੈਂ ਫਿਰ ਅਗਲਾ ਕਹੂਗਾ ਇਹ ਗੁੱਗਲ ਖੋਲਦੇ ਨੇ ਇੱਥੇ ਬੈਠੇ।
ਹਾਂ, ਨਾ ਨਾ, ਆਪਾਂ ਕੱਟ ਦਿੰਨੇ ਆ, ਬੋਲ ਆਵਾਜ਼ ਬੰਦ ਕਰਕੇ ਟਿਊਨਿੰਗ ਲਾ ਦਈਦੀ ਆ। ਤੇ ਕੀ
ਪਤਾ ਨਹੀਂ ਵੀ ਕੀ ਗੱਲ ਬਾਤ।
ਇਹ ਕੀ ਇਹ ਕੀ ਮੈਂ ਤਾਂ ਲੈਣਾ
ਇੱਕ ਚੱਕ ਲਾ, ਇੱਕ ਚੱਕ ਲਾ। ਕਿਉਂ
ਇਹ ਕਾਹਦੇ ਵੀ
ਕਿਉਂ ਮੈਂ ਤਾਂ
ਤੂੰ ਜ਼ਿਆਦਾ ਕੈਨੇਡਾ ਵਾਲਾ?
ਨਾ ਨਾ।
ਮੈਂ ਮੈਂ ਜਾ ਮੈਂ ਨਹੀਂ ਬਣਿਆ ਨਹੀਂ ਨਾ ਕਰ।
ਮੈਂ ਵੀ ਆਸਟ੍ਰੇਲੀਆ ਵਾਲੀ ਹਾਂ। ਮੇਰਾ ਛੋਟਾ ਭਰਾ ਏ।
ਉਹ ਨਹੀਂ ਨਹੀਂ ਉਹ ਮੇਰੀ ਗੱਲ ਤਾਂ ਸੁਣ।
ਗੱਲ ਤਾਂ ਸੁਣ, ਆ ਚੱਕ।
ਨਹੀਂ ਨਹੀਂ, ਮੈਂ ਮੇਰੀ ਗੱਲ ਤਾਂ ਸੁਣ। ਨਹੀਂ,
ਕੋਈ ਨਾ, ਮੇਰੇ ਪਤਾ ਵੀ ਡਾਲਰ ਬਥੇਰੇ ਨੇ, ਮੈਂ ਕਿਤੇ ਕਹਿੰਦੀ ਆ ਵੀ ਹੈ ਨਹੀਂ ਗੇ, ਇਹ ਤਾਂ ਮਾਣ ਆ ਮੈਂ।
ਆਹ ਦੇਖੀ ਮੈਨੂੰ ਗਾਹਾਂ ਵਾਲੀ ਗੱਲ ਉਹ ਐ ਨਾ ਕਰ।
ਹਾਂ, ਆ ਲੈ ਪੁੱਤ। ਨਹੀਂ ਫੜ ਤੂੰ, ਫੜ ਲੈ, ਫੜ ਲੈ, ਫੜ ਲੈ, ਫੜ ਲਈਦੇ ਹੁੰਦੇ ਆ।
ਆ ਬਾਥਰੂਮ ਚ ਪਾਇਆ ਸੀ
ਬੰਟੀ ਆ। ਆ ਫੜ ਫੜ ਮੈਨੂੰ ਕਹਿ ਕੇ ਭੇਜਿਆ, ਮੈਂ ਦੱਸੂ ਫਿਰ ਦੱਸੂ।
ਲੈ, ਮੈਂ ਨਹੀਂ ਲੈਣੇ। ਕਿਹਨੇ ਕਹਿ ਕੇ ਭੇਜਿਆ? ਆਪੇ ਆਊਗੀ ਉਹ, ਮੈਨੂੰ ਦੇ, ਉਹ ਮੈਨੂੰ ਦੇ ਦਿੰਦੀ ਆ ਬਥੇਰਾ, ਉਹ
ਨਹੀਂ, ਉਹ ਮੈਨੂੰ ਕਹਿ ਉਹ ਪਹਿਲਾਂ ਨਹੀਂ,
ਆਪ ਨੂੰ ਮੈਨੂੰ ਕਹਿ ਕੇ ਭੇਜਿਆ,
ਦੇ ਦਿੰਦੀ ਆ ਬਥੇਰਾ। ਤੈਨੂੰ ਨਹੀਂ ਕਹਿ ਕੇ ਭੇਜਿਆ ਕੁਛ।
ਇਹ ਤਾਂ ਗੱਲ ਨਹੀਂ ਕਹੇਗਾ।
ਮੈਨੂੰ ਨਹੀਂ ਕਹਿ ਕੇ ਭੇਜਿਆ।
ਫੜ ਦੇ ਉਹਨੂੰ, ਮੈਂ ਨਹੀਂ ਪਤਾ ਨਹੀਂ ਬੰਟੀ ਬਾਗੇ
ਕੌਣ ਅੰਦਰ? ਅੱਛਾ,
ਇਹਨੇ ਗੱਡੀ ਮੋੜ ਲਈ ਨਾ।
ਫਿਰ ਮੈਂ ਤੁਹਾਨੂੰ ਦਿਖਾਉਣੀ ਆ ਘਰ।
ਹਾਂ, ਪਾਣੀ ਉਧਰ ਕੱਢ ਦਿਆ।
ਹੂੰ
ਆ ਪੁਰਾਣਾ ਸੀ।
ਹੂੰ, ਇਹ ਪੁਰਾਣਾ। ਆਹ ਆਪਾਂ ਡਰੈਸਿੰਗ ਰੂਮ ਬਣਾ ਲੈਣਾ
ਹਾਂ,
ਹੈ ਨਾ, ਵਧੀਆ ਬਣ ਜੂ ਨਾ ਇਹ। ਅੰਦਰ ਨੂੰ ਇਹ ਕਰਕੇ, ਉਹ ਗੇਟ ਬੰਦ ਕਰਕੇ, ਹੈ ਨਾ। ਉਹ ਬਾਥਰੂਮ ਵਿੱਚ ਹੈਗਾ ਇਹਦੇ। ਪਹਿਲਾਂ ਕਹਿੰਦੇ ਸੀ ਬਾਹਰ ਕੱਢ ਦਿੰਨੇ ਆ ਉਹਨੂੰ, ਪਿਸ ਕੇ ਰਹਿਣ ਦੇ।
ਮੈਂ ਛੇ ਮੇਰੇ ਕੋਲ ਦਿਨ ਬਹੁਤ ਥੋੜੇ ਸੀ, ਮੈਂ ਛੇ ਦਿਨ ਬਿਮਾਰ ਰਿਹਾ, ਪਿਆ ਹੀ ਰਿਹਾ ਮੈਂ ਘਰੇ, ਕਿਤੇ ਨਹੀਂ ਜਾਂਦਾ ਸੀ।
ਹੂੰ। ਹਾਏ, ਹੂੰ, ਦੱਸ। ਤੂੰ ਮੈਨੂੰ ਫੋਨ ਕਰ ਲੈਂਦਾ, ਮੈਂ ਜਦੇ ਭੱਜੀ ਆਉਂਦੀ।
ਮੈਂ ਮੈਂ ਆਉਣਾ ਤਾਂ ਹੈਗਾ ਸੀ, ਮੈਂ ਇਹਨੂੰ ਕਿਹਾ ਹੋਇਆ ਸੀ ਵੀ ਮੈਂ ਭੈਣ ਕੋਲ ਜਾ ਕੇ ਆਉਣਾ, ਤੁਸੀਂ ਜਾਣਾ ਦੱਸ ਦਿਓ ਵੀ ਮੈਂ ਜਾ ਕੇ ਆਉਣਾ।
ਹੂੰ ਹੂੰ
ਮੇਰੇ ਕੋਲ ਤਾਂ ਗੱਡੀ ਦੂਜੀ, ਇੱਕ ਮੁੰਡਾ ਹੋਰ ਆ ਜਾਂਦਾ ਸੀ।
ਹੂੰ
ਇਹ ਕਹਿੰਦਾ ਨਹੀਂ ਵੀ ਕੱਲ੍ਹ ਦਾ ਦਿਨ ਖੜ੍ਹ ਜਾ ਵੀ ਅਸੀਂ ਉੱਥੇ ਜਾ ਕੇ ਫੇਰ ਆਪਾਂ ਚੱਲਦੇ ਹਾਂ ਇੱਥੇ।
ਹੂੰ ਹੂੰ ਫੇਰ ਬੰਟੀ ਕੋਈ ਨਾ ਉੱਥੇ ਠੀਕ ਆ, ਉੱਥੇ ਅੰਮ੍ਰਿਤਸਰ ਵੱਲ ਦੇ ਨੇ, ਉਹ ਦੱਸ ਰਿਹਾ ਸੀ ਕੋਈ।
ਫੋਨ ਲੈ ਕੇ ਰੱਖ ਲਈਏ ਕਿਉਂਕਿ ਹਲੇ ਨਾ ਅੱਠ ਨੌ ਦਿਨ ਨੇ, ਜੇ ਠੀਕ ਵਧੀਆ ਹੋ ਗਈ ਵਧੀਆ ਯਾਰ, ਨਹੀਂ ਔਖਾ ਮੁੰਡਾ ਸਾਊ ਆ ਉਹਦਾ।
ਹਾਂ, ਪੁੱਛਦੀ ਆ ਮੈਂ, ਮਾੜੀ ਆ ਮੈਂ। ਆ ਜਾਓ ਆਪਾਂ ਦੇਖੀਏ ਇਹਨੇ ਕਿ ਬਾਥਰੂਮ ਜਾਣਾ ਪਹਿਲਾਂ, ਉਹਨੂੰ ਅਜੇ ਟਾਈਮ ਲੱਗੂਗਾ। ਘਰ ਤਾਂ ਹੁਣ ਬਹੁਤ ਵੱਡਾ ਹੋ ਗਿਆ ਨਾ।
ਬਹੁਤ ਖੁੱਲ ਗਿਆ ਹੈ ਨਾ।
ਹੂੰ,
ਅੱਛਾ, ਆ ਵੀ ਪਿੱਛੇ ਹੈ ਨਾ, ਪਹਿਲਾਂ ਹੈ ਨਹੀਂ ਸੀ ਹੈ ਨਾ ਆਪਣਾ।
ਉਹ ਤੇ ਹੈਗਾ ਵਿੱਚ ਹੈ ਨਹੀਂ ਹੈਗਾ ਸੀਗਾ, ਇਹ ਤਾਂ ਸਾਰਾ ਆਪਣਾ ਹੀ ਹੈ ਤਾਂ।
ਆਹ ਉੱਧਰ ਬੜਾ
ਇਹ
ਦੇਖ ਲੈ ਅੰਦਰ ਜਾ ਕੇ ਉਧਰ।
ਕਮਰਾ ਬਣਾਤਾ ਖੁੱਲਾ।
ਆ ਡਾਂਗਾਂ ਜਿਹੀਆਂ ਇਹ ਲੈ ਕੇ ਸੰਭਾਲਣ
ਹਾਂ ਹਾਂ, ਸਾਹਮਣੇ ਚੱਲ ਆ।
ਲੈਂਟਰ ਬਸ ਖੁੱਲ ਜਾਣਾ ਇਹ। ਦੇਖੀ
ਲੱਗਿਆ
ਨਹੀਂ ਨਹੀਂ, ਬਚ ਗਈ।
ਵਧੀਆ ਤਾਂ ਹੋਊਗਾ। ਨਹੀਂ ਨਹੀਂ,
ਵੱਜਿਆ ਤਾਂ ਹੋਊਗਾ ਉਦਾਂ ਹੀ ਨਹੀਂ ਮਰਿਆ।
ਨਹੀਂ ਉਹ
ਨਹੀਂ, ਵੱਜਿਆ ਨਹੀਂਗਾ। ਆ ਦੇ ਇੱਧਰ ਨੂੰ ਆਹ ਗੇਟ ਫਿਰ ਬੰਦ ਕਰ ਦਾਂਗੇ ਜਦ ਆਪਾਂ ਨਾਲ ਅਟੈਚ ਹੋ ਜਾਊਗਾ ਇਹ।
ਹਾਂ,
ਫੇਰ ਖੋਲ ਲਾਂਗੇ।
ਹਾਂ, ਫਿਰ ਆਪਾਂ ਖੋਲ ਲਾਂਗੇ।
ਇਹ ਆਹ ਕਿੱਡਾ ਬੜਾ ਪਿਆ ਵਾ ਜਗ੍ਹਾ ਹਨਾ।
ਹੁਣ ਤਾਂ ਇੰਨੇ ਕੁ ਦੀ ਲੈਂਟਰ ਖੜ ਜਾਂਦਾ, ਆਪਾਂ ਬੱਲੀਆਂ ਦੇ
ਹੂੰ ਹਾਂ,
ਦੋ ਰੂਮ ਤਾਂ ਇੱਥੇ ਪਾ ਲੈ ਚਾਹੇ,
ਪੈਨਲ ਲਾ ਵੀ ਨਾ ਬਣਾ ਦਿੰਦੇ ਆ।
ਆ ਦੇ ਨਰਪਾਲ ਵੀਰੇ, ਇੱਧਰ ਨੂੰ ਆ ਜਾ। ਮੈਂ ਤਾਂ ਐਂ ਕਹਿਣੀ ਆ ਬੇਅੰਤ ਵੀ ਆਪਾਂ ਨਾ ਸਾਰਾ ਉੱਪਰ ਹੀ ਲੈ ਜਾਣਾ, ਥੱਲੇ ਖੁੱਲਾ ਹੀ ਰੱਖ ਲੈਣਾ ਹਾਲ।
ਥੱਲੇ ਇੱਕ ਰੂਮ ਰੱਖ ਲਓ।
ਹਾਂ, ਇੱਕ ਰੂਮ ਬਸ, ਬਾਕੀ ਸਾਰਾ ਉੱਪਰ ਹੀ ਕਰਕੇ।
ਤੂੰ ਆਪਣਾ ਘਰ ਦੇਖ ਕੇ ਆਇਆ, ਆਪਣਾ ਘਰ
ਹੈ ਤੇਰੀ ਕੋਠੀ ਵੀ ਦੇਖ ਕੇ ਆਉਂਗੀ ਮੈਂ ਹੁਣ।
ਉਹ ਐਸੀ ਆਲੇ ਦੁਆਲੇ ਤੋਂ ਫਿਰ ਨਾ ਜਿਨ੍ਹਾਂ ਦੇ ਮਾੜੇ ਮੋਟੇ ਸਮੂਹ ਕਰਕੇ ਫਿਰ ਉਸ ਹਿਸਾਬ ਨਾਲ
ਫੇਰ ਕਨਸੈਪਟ ਚੇਂਜ ਹੋਊਗਾ।
ਤਾਂ ਹੀ ਅਸੀਂ ਸਾਰਿਆਂ ਨੂੰ ਲੇਟ ਕੋਠੀ ਪਾਉਣੀ ਆ। ਨਹੀਂ ਜਨੇਸ਼,
ਫਿਰ ਜਿਹਨੇ ਕਹਿੰਦੇ ਨੇ ਥੱਲੇ ਵੀ ਤੁਸੀਂ ਥੱਲੇ ਆ, ਫਿਰ ਕੋਈ ਕਹਿੰਦੇ ਤੁਹਾਡੇ ਗੋਡੇ ਤਾਂ ਹੁਣੇ ਦੁਖਦੇ ਨੇ, ਫਿਰ ਤੁਹਾਡੇ ਉੱਤੇ ਨਹੀਂ ਚੜਿਆ ਆਇਆ ਕਰਨਾ।
ਹਾਂ, ਨਹੀਂ ਆ ਦੋ ਤਿੰਨ ਦਿਨਾਂ ਚ ਮੈਂ ਤਾਂ
ਨਹੀਂ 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 ਪਾਉਂਦੇ ਨੇ,
ਆਸਟ੍ਰੇਲੀਆ ਜਿਹੀ ਜੌਬ ਤੇ ਪਾਉਂਦੇ ਆ।
ਨਹੀਂ, ਇਹ ਦੂਜੇ ਨੇ, ਇਹ ਦੂਜੇ ਨੇ
ਪਰ ਇਹ ਦੂਜੇ ਨੇ ਤਾਂ
ਇਹ ਥੋੜਾ ਦੂਆ
ਜਿਹੜੇ ਥੋੜੇ ਬਲੈਕ ਨੇ।
ਇਹ ਤਾਂ ਇਹ ਤਾਂ ਸਟੀਲ ਦੀਆਂ ਪੈਂਟਾਂ ਨੇ।
ਲੈਦਰ ਦੇ ਨੇ ਹਨਾ,
ਮੈਂ ਤਾਂ ਪਜਾਮਾ ਪਾ ਕੇ ਭੱਜਿਆ ਬਸ।
ਲੈਦਰ ਵਾਲੇ ਨੇ ਨਾ,
ਦੂਜੇ ਨੇ ਬ- ਬ- ਹਾਂ
ਇਹ ਕਿਹੜਾ ਤਿਆਰ ਹੋ ਕੇ ਆਇਆ, ਉਵੇਂ ਹੀ ਆਇਆ। ਉਹ ਤਿਆਰ ਹੋ ਕੇ ਕਿੱਧਰ ਆਏ?
ਢਾਈ ਤਿੰਨ ਕੁ ਸੌ ਡਾਲਰ ਦੇ ਨੇ।
ਆਸਟ੍ਰੇਲੀਆ ਦੇ ਹੀ ਨੇ। ਆਹ ਦੇਖ ਲੈ, ਮੈਂ ਪਹਿਲਾਂ ਹੀ ਕਹਿਤਾ ਆਸਟ੍ਰੇਲੀਆ ਦੇ ਨੇ,
ਜਾਇਓ, ਜਾਣਾ ਆਸਟ੍ਰੇਲੀਆ ਦੇ ਨੇ
ਬੁਲੰਦ ਸਟੋਨ ਹੈ।
ਤਸਮਾਨੀਆ।
ਬਸ ਮੰਨੀ ਆ।
ਉੱਥੇ ਉੱਥੇ ਪਤਾ ਜੌਬ ਨੂੰ ਲੈ ਜਾਂਦੇ ਲੈਦਰ ਦੇ।
ਨਹੀਂ ਮਤਲਬ ਉਹ ਹਾਂ, ਮਤਲਬ ਇਹ ਉਹਦੇ ਚ ਵੀ ਆਉਂਦੇ, ਸਟੀਲ ਟੋਲ ਚ ਵੀ ਆਉਂਦੇ ਨੇ।
ਹਾਂ ਹਾਂ ਹਾਂ, ਸਟੀਲ ਦੇ ਚ ਆਉਂਦੇ ਨੇ, ਇਹ ਆਉਂਦੇ।
ਹੂੰ, ਜਾਇਓ ਜਿਹਨੇ ਜਾਣਾ ਹੁਣ। ਆਹ ਲੈ ਬੰਟੀ,
ਚਾਬੀ ਫੜ ਕੇ ਤੂੰ ਗੱਡੀ ਚਲਾ ਲਾ।
ਨਹੀਂ ਨਹੀਂ ਬੁਆ,
ਭੂਆ ਫਿਰ ਭੂਆ ਕਹਦੇ ਫੜ ਭਤੀਜਾ ਮੇਰਾ, ਫੜ ਲਾ, ਫੜ ਲਾ, ਚੁੱਪ ਕਰਕੇ ਫੜ ਲਾ।
ਨਹੀਂ ਨਹੀਂ, ਮੰਨਿਆ ਕਰੋ।
ਕੋਈ ਨਾ, ਜਿੱਦਣ ਇਹ ਕੈਨੇਡਾ ਆ ਗਏ ਫਿਰ ਅਹ, ਸੇਵਾ ਉੱਥੇ ਹੀ ਕਰਾਉਣੀ ਆ
ਸਹੀ ਗੱਲ ਆ। ਹਾਂ,
ਹਨਾ ਬਈ, ਹੈ ਫੇਰ ਨਹੀਂ ਅਸੀਂ ਕੁਝ ਕਰਨਾ, ਫਿਰ
ਬਿਲਕੁਲ ਜੀ।
ਫੇਰ ਅਸੀਂ ਕੋਈ ਖਰਚਾ ਨਹੀਂ ਕਰਨਾ ਕੈਨੇਡਾ ਆ ਕੇ।
ਆਪੇ ਭਤੀਜੇ ਸਾਂਭ ਜਾਣਾ ਹੈ, ਭਾਈ ਸਾਂਭ।
ਤਾਂ ਹੀ ਕਹਿੰਦੇ ਆਪੇ ਭਾਈ ਭਤੀਜੇ ਸਾਂਭਣਗੇ ਮੈਨੂੰ।
ਅੰਦਰ ਹੀ ਮੋੜ ਲਈ ਮਾੜੀ ਜ਼ੋਰ ਹੈ।
ਹਾਂ, ਉਰੇ ਹੀ ਮੁੜ ਜਾਂਦੀ ਆ, ਮੋਟਰਸਾਈਕਲ ਪਰੇ ਕਰ ਦੋ।
ਉਹਨਾਂ ਨੂੰ ਕਰਕੇ ਉਹਨਾਂ ਨੂੰ ਕਰ ਲੈਣਾ
ਹਾਂ, ਅੰਦਰ ਹੀ ਮੁੜ ਜਾਂਦੀ ਆ ਨਾ, ਇੱਥੋਂ ਇੱਧਰ ਨੂੰ ਕਰ ਲੈਂਦੇ ਨੇ।
ਬਸ।
ਬਹੁਤ ਵਧੀਆ ਲੱਗਿਆ ਬਈ ਆਏ ਤੁਸੀਂ।
ਤੇ ਵਧੀਆ ਵਧੀਆ ਲੱਗਣ ਲੱਗ ਗਏ ਧੁੱਪ।
ਹਾਂ, ਇੱਥੇ ਹੀ ਬੈਠੇ ਆ ਸਾਰੇ ਦਿਹਾੜੀ।
ਹਾਂ।
ਜਿਹੜਾ ਵੀ ਜ਼ਿਆਦਾ ਇੱਧਰ ਆਹ ਵਿਕੀ ਹੋਈ ਹੈ, ਤੁਹਾਡੀ ਇੱਧਰ ਲੰਮਾ ਸਾਹਮਣੇ ਹੱਥ ਨਾਲ।
ਇਹਦੇ ਬਾਰੇ ਇਹੀ ਲਈ ਸੀ ਉੱਥੇ ਕਿੰਨੇ ਨੂੰ ਲਈ? ਇਹੀ ਫਰਾਂਸ ਦਾ
ਰਹਿਣ ਦੀ ਹੈ।
ਦੇਖੋ ਵੀ
ਡਾਲਰ ਲੈ ਕੇ ਆਇਆ ਕਰੋ,
ਹੈਲੋ।
ਹੈ ਨਾ ਵੀ?
ਹਾਂ,
ਲੈ ਰੀਲ ਬਣਾਈ ਹੈ ਤੁਹਾਡੀ
ਹੈਲੋ, ਮੈਂ ਤਾਂ ਨਸ਼ੇ ਡਾਲਰ ਆ।
ਆਵਾਂਗੇ।
ਆਪਣੀ। ਆਏਗਾ ਇੰਨਾ ਚਾਅ ਹੋ ਗਿਆ ਮੈਨੂੰ। ਚੱਲ ਫਿਰ ਮੈਂ ਹੁਣ ਕੱਲ ਨੂੰ ਤਾਂ ਨਹੀਂ ਆਉਂਦੀ, ਸੁਣ ਲੈ ਹੁਣ ਤੂੰ ਜਾ ਜਾ ਹੁਣ ਤੂੰ ਜਾ।
ਮੈਂ ਹਾਂ, ਠੀਕ ਹੈ, ਕੋਈ ਨਾ,
ਹਾਂ ਸਿੱਧੀ ਜੀ ਗੱਲ ਹੈ ਨਾ, ਫਿਰ ਮੈਂ ਭੂਆ ਜੀ ਕੋਲ ਜਾਊਂਗੀ, ਪਹਿਲਾਂ ਮੈਂ ਉਧਰ ਗੇੜਾ ਕੱਢਿਆ ਮੈਂ।
ਫੋਨ ਕਰਕੇ ਚੱਲੀ ਜਾਣਾ।
ਚੱਲ ਕਹਿੰਦੇ ਨੇ ਕਿਸੇ ਦੀ ਖੁਸ਼ੀ 'ਚ ਨਹੀਂ ਦੁੱਖ ਦੀ 'ਚ ਤਾਂ ਹਰ ਕਿਤੇ ਜਾਣਾ ਚਾਹੀਦਾ ਨਾ।
ਨਹੀਂ, ਜ਼ਰੂਰੀ ਹੈ, ਮੈਂ ਵੀ ਜਾ ਕੇ ਆਇਆ ਸੀ।
ਹਾਂ ਅੱਛਾ, ਹਾਂ ਤਾਂ ਹੀ ਕਹਿੰਦੀ ਆ ਵੀ ਹਰੇਕ ਦੇ ਤੇ।
ਹਾਂ, ਪਰ ਮੇਰੇ ਕੋਲ ਹੁਣ ਟਾਈਮ ਨਹੀਂ ਕਿਸੇ ਕੋਲ ਹੋਰ ਜਾਣ ਦਾ।
ਹਾਂ ਚੱਲ ਫਿਰ ਆਪਣਾ ਵੀ ਹੋ ਜਾਂਦਾ ਹੈ ਨਾ, ਇਹ ਤਾਂ ਹੈਗਾ। ਚਲੋ ਬਹੁਤ ਵਧੀਆ ਲੱਗਿਆ ਹੈ ਨਾ।
ਠੀਕ ਹੈ ਰਾਜੀ, ਓਕੇ ਓਕੇ ਭਾਜੀ,
ਚਲੋ ਧਿਆਨ ਨਾਲ ਜਾਇਓ ਹੌਲੀ ਹੌਲੀ, ਹੈ ਨਾ।
ਓਕੇ।
ਮਿਲਦੇ ਹਾਂ ਫਿਰ ਬ੍ਰੇਕ ਤੋਂ ਬਾਅਦ।
ਹੈਪੀ। ਹਾਂ
ਕਿੰਨਾ ਚਿਰ ਆ ਹੁਣ ਤੂੰ ਉਰੇ ਮੰਡੀ?
ਮੈਂ ਪੰਜ ਇੱਕ ਦਿਨ ਸਤਾਰਾਂ ਅਠਾਰਾਂ ਤਰੀਕ ਤੱਕ।
ਅੱਛਾ, ਬੱਚਾ ਜਾ।
ਅਸੀਂ ਅਠਾਰਾਂ ਤੋਂ ਪਹਿਲਾਂ ਹੀ ਆਉਣਾ।
ਹਾਂਜੀ, ਅਠਾਰਾਂ ਤੋਂ ਪਹਿਲਾਂ।
ਹਾਂ ਮੈਂ ਫੋਨ ਕਰੂੰਗੀ ਫਿਰ।
ਓਕੇ।
ਗੇਟ ਖੋਲ ਦੋ। ਰਾਤ ਰਹਿ ਕੇ ਜਾਇਆ ਕਰੋ ਜਦ ਆਉਣੇ ਹੁੰਦੇ ਹੋ।
ਇਹ ਸਾਨੂੰ ਵੀ ਸਪਾਂਸਰ ਸਪਾਂਸਰ
ਇਹ ਸੌਖਾ ਤੁਹਾਨੂੰ।
ਸਾਨੂੰ ਤਾਂ ਕੀ, ਸਾਨੂੰ ਤਾਂ ਉੱਧਰੋਂ ਲੈ ਕੇ ਭੇਜ ਦਿਓ, ਬਾਕੀ ਅਸੀਂ ਆਪੇ ਹੀ ਕਰ ਲੈਣਾ।
ਨਾ ਨਾ, ਕੋਈ ਗੱਲ ਨਹੀਂ।
ਨਾ ਹੁਣ ਕੀ ਕਰਨੇ ਜਾ ਕੇ ਉੱਥੇ, ਹੁਣ ਨਹੀਂ ਜਾਂਦੇ।
ਨਹੀਂ, ਹੁਣ ਕੰਮ ਕਰਨ ਥੋੜ੍ਹਾ ਜਾਣਾ, ਤੇ ਤੇ ਇਹਨਾਂ ਕੋਲ ਘੁੰਮਣ ਜਾਣਾ
ਘੁੰਮਣ ਘਾਮਣ।
ਘੁੰਮਣ, ਹਾਂ।
ਹੈ ਨਾ ਵੀ। ਉੱਥੇ ਪੰਦਰਾਂ ਦਿਨ ਲੈ ਕੇ ਆਈ ਹਨਾ, ਉੱਥੇ ਚੜਿਆ ਕਰਾਂਗੇ।
ਹਾਂ, ਮੈਂ ਕਿਹਾ ਆਪੇ ਹੀ ਮਿਲ ਜਾਣਾ,
ਹੂੰ
ਈਜ਼ੀ ਮਿਲ ਜਾਣਾ।
ਈਜ਼ੀ ਮਿਲ ਜਾਣਾ।
ਹਾਂ ਹਾਂ ਮਿਲ ਜਾਣਾ।
ਹੁਣ ਤੂੰ ਜਿੱਥੇ ਮਰਜ਼ੀ ਲੈ ਲਾ।
ਬੋਲੇ ਜੀ।
ਹੂੰ, ਚਲੋ ਬਾਏ।
ਆ ਖੋਲ ਲਾ।
ਚਾਕੂ ਲਿਆ ਕੇ ਦਿਓ ਉਧਰੋਂ ਭੈਣ ਜੀ ਨੂੰ, ਪਾਲਕ ਵੱਢਣੀ।
ਅੱਛਾ, ਵੱਢਣੀ ਹੈ।
ਹੂੰ।